ਅੱਜ ਨਾ ਮੈਂ ਚੰਡੀਗੜ੍ਹ ਇੰਡੀਅਨ ਕਾਫੀ ਸ਼ਾਪ ਤੇ ਮੈਂ ਗਿਆ। ਉੱਥੇ ਜਾ ਕੇ ਮੈਂ ਕੀ ਦੇਖਦਾ ਕਿ ਨਾ 80% ਜਿਹੜੇ ਅੰਦਰ ਲੋਕ ਬੈਠੇ ਸੀਗੇ, ਉਹਨਾਂ ਦੀ ਉਮਰ 55 60 ਸਾਲ ਜਾਂ ਉਸ ਤੋਂ ਜ਼ਿਆਦਾ ਸੀਗੀ, ਤੇ ਜਿਹੜੇ 20% ਲੋਕ ਬੈਠੇ ਸੀਗੇ, ਉਹ ਮੇਰੇ ਵਰਗੇ ਸੀਗੇ, ਜਿਹੜੇ 80 90 ਜਾਂ 2000 ਸੰਨ ਦੇ ਬੋਰਨ ਨੇ। ਤੇ ਉੱਥੇ ਨਾ ਅੰਦਰ ਬੜਾ ਸ਼ੋਰ ਸ਼ਰਾਬਾ ਚੱਲ ਰਿਹਾ ਸੀਗਾ। ਜਿਵੇਂ ਆਪਾਂ ਛੋਟੇ ਹੁੰਦੇ ਆਪਣੀ ਕਲਾਸ ਦੇ ਵਿੱਚ ਨਾ ਸ਼ੋਰ ਸ਼ਰਾਬਾ ਦੇਖਦੇ ਹੁੰਦੇ ਸੀਗੇ, ਐਵੇਂ ਦਾ ਇੱਕ ਉੱਥੇ ਸ਼ੋਰ ਸ਼ਰਾਬਾ ਚੱਲ ਰਿਹਾ ਸੀ। ਤੇ ਜਿਹੜੇ ਬੁੱਢੇ ਲੋਕ ਸੀਗੇ, ਜਿਹੜੇ ਬਜ਼ੁਰਗ ਲੋਕ ਸੀਗੇ ਨਾ, ਉਹ ਉੱਚੀ ਉੱਚੀ ਹੱਸ ਹੱਸ ਕੇ ਗੱਲਾਂ ਕਰ ਰਹੇ ਸੀਗੇ, ਤੇ ਜਿਹੜੇ ਮੇਰੇ ਵਰਗੇ ਉਮਰ ਜਿਨ੍ਹਾਂ ਦੀ ਉਮਰ ਘੱਟ ਸੀਗੀ, ਉਹ ਆਰਾਮ ਨਾਲ ਹੌਲੀ ਹੌਲੀ ਗੱਲਾਂ ਕਰ ਰਹੇ ਸੀ। ਮੈਂ ਤਾਂ ਇਕੱਲਾ ਸੀਗਾ, ਬਟ ਜਿਹੜੇ ਮੇਰੇ ਨਾਲ ਦੇ ਮੇਰੀ ਏਜ ਦੇ ਗਰੁੱਪ ਦੇ ਵਿੱਚ ਆਏ ਸੀ ਨਾ, ਹੌਲੀ ਹੌਲੀ ਗੱਲਾਂ ਕਰ ਰਹੇ ਸੀਗੇ। ਤੇ ਉਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਨਾ ਮੈਨੂੰ ਇੱਕ ਚੀਜ਼ ਦਾ ਬੜਾ ਲੱਗਿਆ ਕਿ ਅਸੀਂ ਨਾ ਕੋਈ ਜ਼ਿਆਦਾ ਹੀ ਸਲੀਕੇ ਦੇ ਵਿੱਚ ਆ ਗਏ ਹਾਂ। ਜਿਹੜੇ ਸਾਡੇ ਵਰਗੇ ਨਵੀਂ ਉਮਰ ਦੇ ਮੁੰਡੇ ਕੁੜੀਆਂ ਨੇ ਨਾ, ਕੋਈ ਜ਼ਿਆਦਾ ਹੀ ਅਸੀਂ ਸਲੀਕਾ ਸਿੱਖ ਗਏ ਹਾਂ। ਇਸ ਕਰਕੇ ਨਾ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ depression, anxiety, ਹੋਰ ਤਰ੍ਹਾਂ ਦੀਆਂ ਦਿਮਾਗੀ ਪ੍ਰੋਬਲਮਾਂ ਆ ਰਹੀਆਂ ਨੇ, ਕਿਉਂਕਿ ਅਸੀਂ ਆਪਦਾ ਮਨ ਕਿਸੇ ਨਾਲ ਖੋਲ੍ਹਦੇ ਹੀ ਨਹੀਂ ਹੈਗੇ। ਪਰ ਜਿਹੜੇ ਉਹ ਲੋਕ ਸੀ ਨਾ, ਉਹਨਾਂ ਨੇ ਆਪਣਾ ਸਾਰਾ ਮਨ ਉੱਚੀ ਉੱਚੀ ਖੋਲ੍ਹਿਆ ਹੋਇਆ ਸੀ। ਸੋਚਿਓ ਜਰਾ ਇਹਦੇ ਬਾਰੇ। ਧੰਨਵਾਦ।